ਆਏ ਦਿਨ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ, ਜਿੱਥੇ ਕਿ ਕੁਝ ਲੁਟੇਰਿਆਂ ਦੇ ਵੱਲੋਂ ਸ਼ਰੇਆਮ ਹੀ ਦਿਨ ਦਿਹਾੜੇ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਦਰਅਸਲ ਮੋਗਾ ਦੇ ਧਰਮਕੋਟ 'ਚ ਮੋਬਾਈਲ ਫੋਨ ਖੋਹ ਕੇ ਦੋ ਲੁਟੇਰੇ ਮੋਟਰਸਾਈਕਲ ਤੇ ਭੱਜ ਰਹੇ ਸੀ ਤੇ ਇਸ ਦੌਰਾਨ ਜਦੋਂ ਉਹਨਾਂ ਨੂੰ ਰੋਕਣ ਦੀ ਇੱਕ ਨੌਜਵਾਨ ਦੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਸ ਨੌਜਵਾਨ ਨੂੰ ਕੁਚਲ ਦਿੱਤਾ ਜਾਂਦਾ ਹੈ। ਦੱਸਦੇ ਕਿ ਸਾਰੀ ਘਟਨਾ ਦੀ ਇੱਕ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਉਂਦੀ ਹੈ, ਜਿੱਥੇ ਕਿ ਗਲੀ ਦੇ ਵਿੱਚ ਖੜੇ ਮੁਕੰਦ ਸਿੰਘ ਨੇ ਬਹਾਦਰੀ ਦਿਖਾਈ ਤੇ ਦੋਵਾਂ ਲੁਟੇਰਿਆਂ ਨੂੰ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਅੱਗੋਂ ਲੁਟੇਰਿਆਂ ਨੇ ਉਸ ਨੂੰ ਮੋਟਰਸਾਈਕਲ ਤੇ ਹੀ ਚੜਾ ਲੈਂਦੇ ਨੇ ਤੇ ਉਸ ਨੂੰ ਘਸੀਟਦੇ ਹੋਏ ਅੱਗੇ ਲੈ ਜਾਂਦੇ ਨੇ, ਜਿੱਥੇ ਕਿ ਇਸ ਹਾਦਸੇ ਦੇ ਵਿੱਚ ਪੀੜਤ ਦੀ ਲੱਤ ਟੁੱਟ ਗਈ ਹੈ ਅਤੇ ਉਸ ਦਾ ਇਲਾਜ ਫਿਲਹਾਲ ਮੋਗਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਕਰਵਾਇਆ ਜਾ ਰਿਹਾ ਹੈ, ਜਿੱਥੇ ਕਿ ਸਥਾਨਕ ਲੋਕਾਂ ਦੇ ਵੱਲੋਂ ਇੱਕ ਲੁਟੇਰੇ ਨੂੰ ਤਾਂ ਮੌਕੇ ਤੇ ਹੀ ਫੜ ਲਿਆ ਜਾਂਦਾ ਹੈ, ਜਿਸ ਤੇ ਕਿ ਬੁਰੀ ਤਰੀਕੇ ਨਾਲ ਕੁੱਟਮਾਰ ਵੀ ਕੀਤੀ ਜਾਂਦੀ ਹੈ। ਹਾਲਾਂਕਿ ਬਾਅਦ ਵਿੱਚ ਉਸ ਲੁਟੇਰੇ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ, ਪਰ ਉਧਰ ਦੂਜਾ ਲੁਟੇਰਾ ਜੋ ਕਿ ਮੌਕੇ ਤੋਂ ਭੱਜਣ ਦੇ ਵਿੱਚ ਕਾਮਯਾਬ ਰਹਿੰਦਾ ਹੈ। ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਦੋ ਲੁਟੇਰਿਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ, ਜਿਹਦੇ 'ਚ ਕਿ ਇੱਕ ਨੂੰ ਤਾਂ ਕਾਬੂ ਕਰ ਲਿਆ ਤੇ ਪੁਲਿਸ ਦਾ ਕਹਿਣਾ ਹੈ ਕਿ ਦੂਜੇ ਦੀ ਵੀ ਭਾਲ ਜਾਰੀ ਹੈ।
ਬਈ ਕੀ ਨਾਮ ਆ?
ਦੀਪਕ ਕੁਮਾਰ।
ਤੇ ਕੀ ਵਾਕਿਆ ਕੀ ਹੋਇਆ? ਤੇਰਾ ਮੋਬਾਈਲ ਖੋ ਕੇ ਲੁਟੇਰੇ ਭੱਜੇ ਸੀਗੇ, ਕੀ ਵਾਕਿਆ?
ਮੈਂ ਹੀ ਆਉਂਦਾ ਪਿਆ ਸੀ ਪੰਡੋਰੀ ਗੇਟੋਂ ਤੇ ਆ ਗੁਰਦੁਆਰੇ ਕੋਲੇ ਆ ਕੇ ਤੇ ਮੈਂ ਘਰਦਿਆਂ ਨੂੰ ਫੋਨ ਲਾਉਂਦਾ ਪਿਆ ਸੀ।
ਕਿੱਥੋਂ ਦਾ ਵਾਕਿਆ ਹੈ?
ਇਹ ਆ ਪੰਡੋਰੀ ਗੇਟ ਗੁਰਦੁਆਰੇ ਕੋਲੇ ਮਲਾਹ ਦੇ ਮਹੱਲੇ।
ਧਰਮਕੋਟ ਦਾ?
ਹਾਂ, ਧਰਮਕੋਟ ਦਾ ਜੀ।
ਅੱਛਾ, ਸਮਾਂ ਕਿੰਨੇ ਕੁ ਵਜੇ ਦਾ ਸੀ?
ਤੇ ਸਮਾਂ ਹੈਗਾ ਜੀ 5:15 ਵਜੇ ਦਾ ਜੀ।
5:15। ਤੁਸੀਂ ਇੱਧਰੋਂ ਇੱਧਰ ਨੂੰ ਆ ਰਹੇ ਸੀ?
ਹਾਂ, ਮੈਂ ਆਪਣੇ ਘਰ ਨੂੰ ਜਾ ਰਿਹਾ ਸੀ।
ਠੀਕ ਹੈ। ਤੇ ਪਿੱਛੋਂ ਵੀ ਆਏ ਆ?
ਤੇ ਇੱਕ ਹਾਂ, ਪਿੱਛੋਂ ਦੀ ਆਏ ਹੌਲੀ ਕਿਤੇ ਨੇ ਜੀ।
ਫੋਨ ਸੁਣਦੇ ਆਉਂਦੇ ਸੀ?
ਮੈਂ ਫੋਨ ਕਰਦਾ ਹੁੰਦਾ ਸੀ।
ਠੀਕ ਹੈ। ਇਹ ਅੱਗੇ ਕੀ ਵਾਕਿਆ?
ਅੱਗੇ ਜੀ ਜਦੋਂ ਇਹਨਾਂ ਨੇ ਮੇਰਾ ਫੋਨ ਖੋ ਕੇ ਭੱਜ ਗਏ ਕਿ ਮੈਂ ਆਵਾਜ਼ ਦਿੱਤੀ ਤੇ ਅੱਗੇ ਮੁੰਡੇ ਖੜੇ ਸੀ ਦੋ, ਉਹਨਾਂ ਨੇ ਅੱਗੋਂ ਯਾਨੀ ਕਿ ਉਹਨਾਂ ਨੂੰ ਰੋਕ ਲਿਆ।
ਠੀਕ ਹੈ। ਠੀਕ ਹੈ।
ਇੱਕ ਮੁੰਡੇ ਦੀ ਲੱਤ ਫ੍ਰੈਕਚਰ ਹੋ ਗਈ, ਉਹਦਾ ਨਾਮ ਬੂਰਾ ਬਾਈ ਜੈਮਾ ਦਾ ਮੁੰਡਾ।
ਮੁਕੰਦ ਸਿੰਘ।
ਹਾਂ, ਮੁਕੰਦ ਸਿੰਘ ਜੀ।
ਠੀਕ।
ਇਹ ਕਿੱਥੇ ਕਣ ਕੇ ਕਾਬੂ ਕਰ ਲਏ?
ਇਹ ਇੱਥੇ ਆ ਕੇ ਜੀ ਕਾਲੂ ਗੁਆੜ ਦੇ ਮੋੜ ਤੇ, ਬਾਬਾ ਦੁੱਲੇ ਸ਼ਾਹ ਮੋੜ ਤੇ।
ਠੀਕ ਹੈ। ਲੱਤ ਜੀ ਵੀ ਕਿੰਨੀ ਫ੍ਰੈਕਚਰ ਹੋ ਗਈ?
ਲੱਤ ਬਾਹ ਫ੍ਰੈਕਚਰ ਹੋ ਗਈ ਜੀ ਉਹਦੀ ਲੱਤ, ਯਾਨੀ ਕਿ ਉਹਨਾਂ ਕੋਲ ਉੱਠਿਆ ਵੀ ਨਹੀਂ ਜਾਂਦਾ ਹੁਣ।
ਅੱਛਾ। ਹੁਣ ਕਾਬੂ ਕਰਕੇ ਥਾਣੇ ਦੇ ਸੀਗੇ ਕਿੰਨੇ ਕੁ ਭੱਜ ਗਏ?
ਉਹ ਥਾਣੇ ਲੈ ਗਏ, ਪੁਲਿਸ ਵਾਲੇ ਲੈ ਗਏ ਜੀ ਉਹ।
ਅੱਛਾ।
ਇੱਕ ਇਹਨਾਂ ਕਾਬੂ ਕਰ ਲਿਆ, ਇੱਕ ਭੱਜ ਗਿਆ ਉਸੇ ਵੇਲੇ ਉਤਰ ਕੇ।
ਠੀਕ ਹੈ, ਤੁਹਾਡਾ ਮੋਬਾਈਲ ਮਿਲ ਗਿਆ?
ਹਾਂਜੀ, ਫੋਨ ਮਿਲ ਗਿਆ ਜੀ।
ਮੋਬਾਈਲ ਮਤਲਬ ਉਹਦੀ ਬਦੌਲਤ ਹੀ ਮਿਲਿਆ ਮੁਕੰਦ ਸਿੰਘ ਜੀ, ਜਿਹਨੇ ਅੱਗੋਂ ਖੜੇ।
ਹਾਂਜੀ, ਮੁਕੰਦ ਸਿੰਘ ਸੀ, ਇੱਕ ਮੁੰਡਾ ਸੋਨੂ ਸੀ, ਦੋਨਾਂ ਨੇ ਇਹਨਾਂ ਨੂੰ ਘੇਰਾ ਪਾ ਲਿਆ। ਹਾਂ, ਤੇ
ਪੁੱਛ ਗਿੱਛ ਤੋਂ ਕੀ ਪਤਾ ਲੱਗਾ ਵੀ ਕਿਹੜੇ ਪਿੰਡ ਦੇ ਇਹ ਚੋਰ?
ਇਹ ਭਿੰਡਰਾਂ ਨੂੰ ਦੱਸਦਾ ਜੀ ਆਹ ਜਿਹੜਾ ਮੁੰਡਾ ਫੜਿਆ ਗਿਆ।
ਅੱਛਾ, ਲੱਗਦਾ ਨਹੀਂ ਕਿ ਇਹ ਦਿਨੋਂ ਦਿਨ ਜਿਹੜੇ ਵਾਕਿਆ ਵੱਧਦੇ ਜਾ ਰਹੇ ਦਿਨ ਦਿਹਾੜੇ, ਕੋਈ ਡਰ ਨਹੀਂ ਚੋਰਾਂ ਨੂੰ?
ਨਾ, ਇਹਨਾਂ ਨੂੰ ਕੋਈ ਡਰ ਨਹੀਂ, ਰੱਜੇ ਹੁੰਦੇ, ਕੀ ਪਤਾ ਵਾ ਕੀ ਕਰਦੇ ਆ, ਮਾਂ ਤੇ ਨਾਲ ਰੱਜੇ ਹੁੰਦੇ ਆ, ਇਹਨਾਂ ਨੂੰ ਕੋਈ ਡਰ ਥੋੜਾ ਹੁੰਦਾ ਜੀ।
ਅੱਛਾ। ਅੱਛਾ।
ਹਾਂ, ਮਹਾ ਬੰਦਾ ਕੋਈ ਫੋਨ ਲੈਂਦਾ 10-20 ਹਜ਼ਾਰ ਦਾ ਕਿਤੇ, ਬੰਦਾ ਮਿਹਨਤ ਕਰਦਾ।
ਕੀ ਕੰਮ ਕੀ ਕਰਦੇ ਹੋ?
ਮੇਰਾ ਸਲੂਨ ਦਾ ਕੰਮ ਆ ਜੀ, ਧਰਮਕੋਟ ਮੇਨ ਬਾਜ਼ਾਰ।
ਇਸ ਧਰਮਕੋਟ ਦੇ ਰਹਿਣ ਵਾਲੇ?
ਹਾਂਜੀ।
ਇਹ ਵੀ ਹਾਂ ਦੱਸ ਵੀ ਹਾਂ।
ਜੀ ਸਰ। ਸਬ ਡਿਵੀਜ਼ਨ ਧਰਮਕੋਟ ਦੇ ਥਾਣਾ ਧਰਮਕੋਟ ਦੇ ਏਰੀਆ ਦੇ ਵਿੱਚ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਦੋ ਮੋਟਰਸਾਈਕਲ ਸਵਾਰ ਇੱਕ ਮੋਬਾਈਲ ਸਨੈਚ ਕਰਦੇ ਦਿਖਾਈ ਦੇ ਰਹੇ ਨੇ, ਜਿਸ ਸਬੰਧ ਵਿੱਚ ਸਾਡੀ ਪੁਲਿਸ ਪਾਰਟੀ ਤੇ ਲੋਕਾਂ ਦੀ ਮਦਦ ਨਾਲ ਇਹਨਾਂ ਨੂੰ ਤੁਰੰਤ ਜਿਹੜਾ ਇੱਕ ਦੋਸ਼ੀ ਜਿਹੜਾ ਮਨਦੀਪ ਦੀਪਾ, ਇਹਨੂੰ ਅਰੈਸਟ ਕੀਤਾ ਗਿਆ। ਤੇ ਉਸ ਸਬੰਧ ਵਿੱਚ ਅਸੀਂ FIR number ਜਿਹੜੀ ਆ 224/25 ਅੰਡਰ ਸੈਕਸ਼ਨ 304 ਤੇ 3 ਜੀਵਨ 5 ਜਿਹੜੀ ਆ BNS ਤਹਿਤ ਦਰਜ ਕੀਤੀ ਗਈ ਹੈ। ਇਸ ਵਿੱਚ ਦੋ ਦੋਸ਼ੀ ਨੇ, ਮਨਦੀਪ ਸਿੰਘ ਦੀਪਾ ਤੇ ਇੱਕ ਰੁਪਿੰਦਰ ਸਿੰਘ ਹਨੀ, ਜਿਹੜਾ ਇਹ ਪਿੰਡਰ ਖੁਰਦ ਦੇ ਰਹਿਣ ਵਾਲੇ ਨੇ। ਇਹਨਾਂ ਵਿੱਚ ਜਿਹੜਾ ਮਨਦੀਪ ਸਿੰਘ ਦੀਪਾ, ਇਹਨੂੰ ਅਰੈਸਟ ਕੀਤਾ ਗਿਆ ਤੇ ਜਿਹੜਾ ਰੁਪਿੰਦਰ ਹਨੀ ਆ, ਇਸ ਤੇ ਅਸੀਂ ਟੀਮਾਂ ਬਣਾ ਕੇ ਜਿਹੜਾ ਲਗਾਈਆਂ ਹੋਈਆਂ, ਇਹਨਾਂ ਨੂੰ ਜਲਦੀ ਅਰੈਸਟ ਕੀਤਾ ਜਾਊਗਾ ਤੇ ਇਸ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲੈ ਕੇ ਜਿਹੜੀ ਆ ਫਰਦਰ ਜਿਹੜੀ ਆ ਪੁੱਛਗਿੱਛ ਕੀਤੀ ਜਾਊਗੀ ਵੀ ਇਹਨਾਂ ਨੇ ਹੋਰ ਕਿੰਨਾ ਕ੍ਰਾਈਮ ਕੀਤਾ ਤੇ ਕਿਹੜੀਆਂ-ਕਿਹੜੀਆਂ ਵਾਰਦਾਤਾਂ ਕੀਤੀਆਂ।